ਬਈ ਆਪਾਂ ਨੇ Kimmipawan ਦਾ Instagram ਜਦੋਂ ਸਰਚ ਕੀਤਾ, ਸੋਰੀ YouTube channel, ਤਾਂ YouTube channel ਇਹਨਾਂ ਦਾ ਇਹ ਆ ਵੀ 3,57,000 ਸਬਸਕ੍ਰਾਈਬਰ, ਇੰਨੇ ਸਬਸਕ੍ਰਾਈਬਰ ਨੇ ਅਤੇ ਵੀਡੀਓ ਸਿਰਫ 2। ਬਾਕੀ ਵੀਡੀਓਜ਼ ਕਿੱਥੇ ਗਈਆਂ, ਤੁਸੀਂ ਵੀ ਸੋਚ ਰਹੇ ਹੋਵੋਗੇ। ਇਹ ਕਿਮੀਜ਼ ਕਿਚਨ ਆ, ਇਸ ਦੇ ਉੱਤੇ ਵੀ ਜਿਹੜੀਆਂ ਵੀਡੀਓ ਸੀ ਉਹ ਸ਼ਾਇਦ ਡਿਲੀਟ ਕਰ ਦਿੱਤੀਆਂ ਗਈਆਂ ਨੇ, ਇਹ ਤੁਸੀਂ ਦੇਖ ਸਕਦੇ ਹੋ। ਆ ਜਿਹੜੀਆਂ ਦੋ ਵੀਡੀਓ ਇੱਥੇ ਬਚੀਆਂ ਨੇ ਚੈਨਲ ਦੇ ਉੱਤੇ, ਉਹ ਸਿਰਫ ਲਾਈਵ ਨੇ, ਉਹ ਵੀ ਜਦੋਂ ਹੇਮਕੁੰਟ ਸਾਹਿਬ ਗਏ ਸੀ ਉਦੋਂ ਦੇ ਲਾਈਵ ਨੇ, ਇਹ 3 ਸਾਲ ਪਹਿਲਾਂ ਦੇ। ਇਹ ਸ਼ਾਇਦ ਪਵਨ ਗਿਆ ਸੀ ਉਸ ਸਮੇਂ, ਉਦੋਂ ਦਾ ਇਹ ਲਾਈਵ ਆ, ਠੀਕ ਆ। ਹੋਰ ਕੋਈ ਵੀਡੀਓ ਦਿਖਾਈ ਨਹੀਂ ਦੇ ਰਹੀ। ਜਦੋਂ ਆਪਾਂ ਕਲਿੱਕ ਕਰੀਏ ਤਾਂ ਵੀਡੀਓ 'ਤੇ, ਕਿਉਂਕਿ ਲਿੰਕ ਪਾਏ ਹੋਏ ਨੇ ਇਹਨਾਂ ਨੇ ਪੋਸਟਾਂ ਦੇ ਵਿੱਚ ਜਿਹੜੇ ਜਿਹੜੇ ਬਲੌਗ ਦੇ, ਤਾਂ 6 ਮਹੀਨੇ ਪਹਿਲਾਂ ਦੀ ਜਿਹੜੀ ਵੀਡੀਓ ਪ੍ਰਾਈਵੇਟ, ਇਸ 'ਤੇ ਕਲਿੱਕ ਕਰਾਂਗੇ ਜੀ ਆਪਾਂ, ਇਸ 'ਤੇ ਕਰਾਂਗੇ ਇਹ ਵੀ ਪ੍ਰਾਈਵੇਟ, ਇਸ 'ਤੇ ਕਰਾਂਗੇ ਇਹ ਵੀ ਪ੍ਰਾਈਵੇਟ, ਯਾਨੀ ਕਿ ਡਿਲੀਟ ਨਹੀਂ ਕੀਤੀਆਂ ਵੀਡੀਓਜ਼, ਪ੍ਰਾਈਵੇਟ ਕਰ ਦਿੱਤੀਆਂ ਨੇ ਜਾਂ ਫਿਰ ਅਨਲਿਸਟਡ ਕਰ ਦਿੱਤੀਆਂ ਨੇ। ਮਤਲਬ ਕਿ ਵੀਡੀਓਜ਼ ਹੈਗੀਆਂ ਨੇ ਚੈਨਲ ਦੇ ਉੱਤੇ, ਇਨ ਫਿਊਚਰ ਜੇ ਪਬਲਿਕ ਕਰਨਾ ਚਾਹੁੰਦੇ ਆ ਉਹ ਤਾਂ ਪਬਲਿਕ ਹੋ ਸਕਦੀ ਆ। ਬਾਕੀ ਜੇ ਡਿਲੀਟ ਹੁੰਦਾ ਤਾਂ ਇੱਥੇ ਲਿਖਿਆ ਹੁੰਦਾ "the user has deleted the video". So ਉਹਨਾਂ ਨੇ ਪ੍ਰਾਈਵੇਟ ਕੀਤੀਆਂ ਨੇ, ਡਿਲੀਟ ਨਹੀਂ ਕੀਤੀਆਂ। ਜਿਹੜੇ ਕਹਿ ਰਿਹਾ ਵੀ ਡਿਲੀਟ ਕਰਤੀਆਂ, ਇਹੋ ਜਿਹਾ ਕੁਝ ਨਹੀਂ ਆ। ਬਾਕੀ ਦੱਸਿਓ ਤੁਸੀਂ ਕੀ ਗੱਲਬਾਤ ਹੋਈ ਆ। ਧੰਨਵਾਦ।